ਸੀ ਨਾਂ ਆ, ਪਿੰਡ ਪੱਡੇ। ਬਾਰਿਸ਼ਾਂ ਬੁਰਸ਼ਾਂ ਪਈਆਂ ਨੇ, ਅਸੀਂ ਦੋਵੇਂ ਜੀ ਲੰਮੇ ਪਏ ਸੀ। ਦਸ ਕੁ ਵਜੇ ਦੀ ਟਾਈਮ ਦੀ ਗੱਲ ਆ। ਛੱਤ ਉੱਪਰ ਡਿੱਗ ਪਈ ਆ, ਛੱਤਾਂ ਗਲੀਆਂ ਸੀ, ਪਾਣੀ ਪੂਣੀ ਵੀ ਆਇਆ ਏ ਤੇ ਫਿਰ ਫਰਿੱਜ, ਲੰਬਾਰੀ, ਕੂਲਰ, ਬੈੱਡ ਸਭ ਕੁਝ ਚਕਨਾ ਚੂਰ ਹੋ ਗਏ। ਭੱਠੇ ਤੇ ਮਿਹਨਤ ਮਜ਼ਦੂਰੀ ਕਰਦਾ ਮੈਂ ਤੇ ਰੋਟੀ ਪਾਣੀ ਦਾ ਗੁਜ਼ਾਰਾ ਕਰਦੇ ਆ। ਸੱਟ ਮੇਰੀ ਮਿਸਿਸ ਨੂੰ ਲੱਗੀਆਂ ਨੇ, ਕਾਫੀ ਗੁੱਝੀਆਂ ਸੱਟਾਂ ਲੱਗੀਆਂ ਨੇ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਸਾਡੀ ਕੋਈ ਨਾ ਕੋਈ ਮਦਦ ਕੀਤੀ ਜਾਏ। ਬਹੁਤ ਜ਼ਿਆਦਾ ਗਰੀਬ ਅਸੀਂ, ਮੁੜ ਕੇ ਘਰ ਬਣਾ ਕੇ ਅਸੀਂ ਤਿਆਰ ਕਰ ਸਕੀਏ, ਵਿੱਚ ਰਹਿਣ ਦੀਏ।
ਤੇ
ਕਰੀਬਨ ਦਸ ਕੁ ਵਜੇ ਦਾ ਟਾਈਮ ਸੀ ਤੇ ਇਹ ਵੀ ਸੌਂ ਗਏ, ਅਸੀਂ ਵੀ ਲੰਮੇ ਪੈ ਗਏ ਤੇ ਤਰ੍ਹਾਂ ਅਸੀਂ ਜਾਗਣ ਡਏ ਹਾਂ ਤੇ ਇਹ ਸੌਂ ਗਏ ਸੀ। ਤੇ ਇਹ ਜਦੋਂ ਨਾ ਖੜਾਕ ਆ ਤੇ ਭੱਜ ਕੇ ਮੈਂ ਬਾਹਰ ਨਿਕਲੀ ਵੀ ਖਰੇ ਭੁਚਾਲ ਆ ਗਿਆ ਤੇ ਕੀ ਹੋਇਆ ਵਾ। ਤੇ ਜੇ ਅਸੀਂ ਵੇਖਿਆ ਤੇ ਮੈਂ ਕਿਹਾ ਨੀ ਫੜਨ ਨਿਕਲ ਜਾਓ, ਬਾਹਰ ਨਿਕਲ ਜਾਓ, ਤੇ ਮੈਂ ਵੇਖਿਆ ਤੇ ਸਾਡੀ ਛੱਤ ਡਿੱਗੀ ਇਹਨਾਂ ਦੀ ਉੱਤੇ। ਫੇਰ ਅਸੀਂ ਦਵਾ ਦਵ ਭੱਜ ਨੱਠ ਕਰਕੇ ਤੇ ਕੱਢਿਆ। ਤਕਰੀਬਨ ਲੋਕਾਂ ਨੇ ਡਾਹ ਡੂਹ ਕੇ ਵੀ ਕੱਢਿਆ, ਨਿਆਣਿਆਂ ਸਿਆਣਿਆਂ ਨੂੰ, ਘਰ ਦੇ ਜੀਆਂ ਨੇ ਕੱਢ ਕੇ। ਤੇ ਫੇਰ ਮੁੜ ਕੇ ਸਾਡੀ ਕੋਈ ਸ਼ੈ ਨਹੀਂ ਬਚੀ। ਕੁਰਸੀਆਂ, ਮੰਜੇ, ਮੇਜ਼, ਬੈੱਡ, ਅਲਮਾਰੀ, ਭਾਂਡਾ ਛੰਨਾ, ਜੋ ਵੀ ਸਾਡਾ ਵੀ ਘਰ ਦਾ ਵੀ ਕੋਈ ਸ਼ੈ ਨਹੀਂ ਰਹੀ, ਸਭ ਥੱਲੇ ਆ ਗਈਆਂ। ਬਿਸਤਰੇ ਬੁਸਤਰੇ ਬੈੱਡਾਂ ਦੇ ਵਿੱਚ ਹੀ ਸਾਰਾ ਹੀ ਕੁਛ ਆ। ਸੱਟ ਮੇਰੀ ਨਹੁੰ ਨੂੰ ਲੱਗੀ ਆ, ਗੁੱਝੀਆਂ ਸੱਟਾਂ ਬਹੁਤ ਜ਼ਿਆਦਾ ਇਹਨੂੰ ਲੱਗੀਆਂ ਨੇ। ਬਹੁਤ ਹੀ ਗਰੀਬ ਆ, ਮਿਹਨਤ ਕਰਕੇ ਪੱਠਿਆਂ ਪੁੱਠਿਆਂ ਤੇ ਦਿਹਾੜੀ ਧੱਪਾ ਕਰਕੇ ਖਾਂਦੇ ਤੇ ਹੁਣ ਪਾ ਨਹੀਂ ਸਕਦੇ ਏਡੀ ਛੇਤੀ। ਤਾਂ ਅਸੀਂ ਆਨੇ ਵੀ ਇਹਨਾਂ ਦੀ ਮਦਦ ਕੀਤੀ ਜਾਏ ਵੀ ਇਹ ਬਾਅਦ ਚ ਘਰ ਬਣਾ ਕੇ ਤਾਂ ਆਪਣੇ ਘਰ ਚ ਬਹਿ ਸਕਣ।
ਹਾਂਜੀ, ਹਾਦਸੇ ਦਾ ਕੀ ਕਾਰਨ ਮੰਨਦੇ ਜੀ?
ਇਹ ਨਾ ਮੀਂਹ ਬੜੇ ਪਏ ਆ ਤੇ ਛੱਤਾਂ ਗਿੱਲੀਆਂ ਹੋ ਗਈਆਂ, ਬਾਲਿਆਂ ਵਾਲੀਆਂ ਛੱਤਾਂ ਸੀ, ਉਹ ਗਾਡਰ ਗਲ ਕੇ ਤੇ ਡਿੱਗ ਪਏ ਆ। ਤੇ ਗਾਡਰ ਦੇ ਨਾਲ ਹੀ, ਮੀਂਹਾਂ ਦੇ ਨਾਲ ਹੀ ਸਾਰਾ ਕੁਝ ਡਿੱਗ ਪਿਆ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਵਹੀ ਮੰਗ ਕਰਨੇ ਆ ਵੀ ਸਾਡੀ ਮਦਦ ਕੀਤੀ ਜਾਏ ਜਿੰਨੀ ਹੋ ਸਕਦੀ, ਵੀ ਚੱਲ ਇਹ ਘਰ ਬਾਰ ਮੁੜ ਕੇ ਬਣਾ ਕੇ ਵਿੱਚ ਬਹਿ ਸਕਣ।
ਹਾਦਸਾ ਇਸ ਤਰ੍ਹਾਂ ਵਾਪਰਿਆ ਵੀ ਬਾਲਿਆਂ ਦੀ ਛੱਤ ਸੀ ਇਹਨਾਂ ਦੀ ਤੇ ਇਹ ਗਰੀਬ ਪਰਿਵਾਰ ਆ ਵਿਚਾਰਾ, ਭੱਠਿਆਂ ਤੇ ਮਿਹਨਤ ਮਜ਼ਦੂਰੀ ਕਰਦਾ ਜਾਂ ਕਿਤੇ ਦਿਹਾੜੀ ਟੱਪਾ ਕਰ ਲਿਆ। ਤੇ ਉਧਰੋਂ ਬਰਸਾਤਾਂ ਦਾ ਜ਼ੋਰ ਬੜਾ ਵਾ, ਉਧਰੋਂ ਹੜ੍ਹ ਦਾ ਜ਼ੋਰ ਬੜਾ ਆ ਤੇ ਇਹ ਗਰੀਬ ਪਰਿਵਾਰ ਸੀ, ਇਹ ਥੱਲੇ ਕਿਤੇ ਸੁੱਤੇ ਆ ਦੋ ਜਣੇ ਤੇ ਰਾਤ ਅਚਾਨਕ ਉਤੋਂ ਛੱਤ ਡਿੱਗ ਪਈ ਆ ਤੇ ਕੁਦਰਤ ਵਾਲਾ ਰੱਖ ਗਿਆ। ਤੇ ਸਾਡੀ ਇਹ ਬੇਨਤੀ ਆ ਵੀ ਜਿਹੜਾ ਪ੍ਰਸ਼ਾਸਨ ਜਾਂ ਸਰਕਾਰ ਜਾਂ ਜਥੇਬੰਦੀਆਂ ਜਿਹੜੀਆਂ ਸੰਸਥਾਵਾਂ ਸੇਵਾ ਕਰ ਰਹੀਆਂ ਨੇ, ਉਹ ਇਹਨਾਂ ਦੇ ਇਸ ਤਰ੍ਹਾਂ ਦੇ ਪਰਿਵਾਰ ਵੱਲ ਧਿਆਨ ਜ਼ਿਆਦਾ ਦੇਣ ਵੀ ਜਿਹੜੇ ਅਸਮਰੱਥ ਨੇ, ਜਿਨ੍ਹਾਂ ਦੇ ਕੋਲ ਕੋਈ ਸਮਰੱਥਾ ਨਹੀਂ ਵੀ ਦੁਬਾਰਾ ਇਹਨੂੰ ਤਿਆਰ ਕਰ ਲੈਣ। ਤੇ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ। ਜੋ ਕੁਝ ਅੰਦਰ ਥੋੜਾ ਬਹੁਤਾ ਸਮਾਨ ਸੀ ਇਹਨਾਂ ਦਾ ਤਹਿਸ ਨਹਿਸ ਹੋ ਗਿਆ ਇੱਟਾਂ ਵੱਜ ਵੱਜ ਕੇ ਤੇ ਗਾਡਰ ਦੇ ਨਾਲ। ਤੇ ਅਸੀਂ ਇਹੋ ਮੰਗ ਕਰਨੇ ਆ ਵੀ ਇਹਨਾਂ ਦੀ ਜਿਹੜੀ ਆ ਯੋਗ ਸਹਾਇਤਾ ਕੀਤੀ ਜਾਵੇ। ਜਿਹੜੀਆਂ ਜਥੇਬੰਦੀਆਂ ਹੋਰ ਸਹਾਇਤਾ ਕਰ ਰਹੀਆਂ, ਇਹੋ ਜਿਹੇ ਪਰਿਵਾਰਾਂ ਵੱਲ ਵੀ ਧਿਆਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।